ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਹੋਰ ਕੀ ਠੀਕ ਹੋ ਵੀਰੇ ਸਾਰੇ ਜਣੇ ਕਈ ਵੀਰ ਕਹਿੰਦੇ ਸੀ ਵੀ ਮੱਖਣੀ ਦੇਣੀ ਆ ਕੂਤਰਾਂ ਨੂੰ ਕਿਵੇਂ ਦਈਏ ਜੀ ਤੇ ਉਹਦੇ ਕਰਕੇ ਵੀਰੇ ਆਪਾਂ ਵੀਡੀਓ ਲੈ ਕੇ ਆਏ ਜੀ ਇੱਕ ਪਹਿਲਾਂ ਵੀਰੇ ਤੁਸੀਂ ਇੱਕ ਸਰਿੰਜ ਲੈ ਲੈਣੀ ਹੈ ਜੀ 2.5 ਐਮਐਲ ਦੀ ਲੈ ਜਵੇ ਜਾਂ 3 ਐਮਐਲ ਦੀ ਲੈ ਜਵੇ ਠੀਕ ਹੈ ਜੀ ਸਰਿੰਜ ਲੈ ਕੇ ਵੀਰੇ ਤੇ ਮੂਹਰ ਉਹ ਆ ਕੱਟ ਲੈਣੀ ਹੈ ਜੀ ਆਪਾਂ ਨੇ ਮਾੜਾ ਕੈਮਰਾ ਨਹੀਂ ਦੇ ਦੇ ਆਪਾਂ ਨੇ ਨੇ ਜੀ ਆ ਖੋਲ ਕੇ ਹਮਾੜੀ ਇੱਥੋਂ ਕੱਟ ਲੈਣੀ ਹੈ ਜੀ ਇਹਨੂੰ ਸਰਿੰਜ ਨੇ ਮੂਹਰੋ ਜੀ ਐ ਬਣਾ ਲੈਣਾ ਆਪਾਂ ਨੇ ਆ ਕੱਟ ਲਈ ਜੀ ਠੀਕ ਹੈ ਜੀ ਤੇ ਆਪਾਂ ਮਖਣੀ ਐ ਸਰਿੰਜ ਨਾਲ ਦੇਣੀ ਐ ਜੀ ਪਹਿਲਾਂ ਕੀ ਕਰਦੇ ਸੀ ਕਿ ਵੀਰ ਆਪਾਂ ਮਖਣੀ ਨਾ ਹੱਥ ਨਾਲ ਦੰਦੇ ਸੀਗੇ ਜੀ ਜਿੱਦੇ ਨਾਲ ਨਾ ਕੂਤਰਾਂ ਦੇ ਇੱਥੋਂ ਇੱਥੋਂ ਮੂੰਹ ਲਿਬੜ ਜਾਂਦੇ ਸੀਗੇ ਤੇ ਉਹ ਛੇਤੀ ਛੇਤੀ ਸਾਫ਼ੇ ਨਹੀਂ ਸੀ ਹੁੰਦੇ ਜੀ ਕਿਉਂਕਿ ਮਖਣੀ ਦੇ ਵਿੱਚ ਥੰਦੇਾਈ ਬਹੁਤ ਹੁੰਦੀ ਆ ਜੀ ਠੀਕ ਹੈ ਜੀ ਉਹਦੇ ਕਰਕੇ ਆਪਾਂ ਇਹ ਨਵਾਂ ਤਰੀਕਾ ਲੈ ਕੇ ਆਂਦਾ ਜੀ ਆਪਾਂ ਨੇ ਮਖਣੀ ਦੇਣ ਦਾ ਤੇ ਜਿਹੜੇ-ਜਿਹੜੇ ਵੀਰ ਨੂੰ ਵਧੀਆ ਲੱਗਿਆ ਵੀਰੇ ਕਮੈਂਟ ਦੇ ਵਿੱਚ ਜਰੂਰ ਦੱਸਿਓ ਜੀ ਠੀਕ ਹੈ ਜੀ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਤੇ ਮਖਣੀ ਦੇ ਕੀ ਕੀ ਫਾਇਦੇ ਨੇ ਜੀ ਠੀਕ ਹੈ ਜੀ ਆਹ ਹੁਣ ਐ ਲਾ ਲਓ ਵੀਰੇ ਇਹਨੂੰ ਮਾੜਾ ਖੋਲੋ ਇਹਨੂੰ ਐ ਕਰਕੇ ਐਂ ਦੱਬ ਲੀ ਜੀ ਆਹ ਭਰ ਲਈ ਕੰਮਲ ਇਕਣੀ ਕਬੂਤਰ ਦੇ ਅੰਦਰ ਦੇ ਦੇਣੀ ਆਪਾਂ ਨੇ ਇਕਣੀ ਕਬੂਤਰ ਦੇ ਅੰਦਰ ਜਾ ਕੇ ਡੇਕ ਜਣੀ ਆ ਜੀ ਇਹ ਨਾ ਤਾਂ ਇਹਦੇ ਨਾਲ ਕਬੂਤਰ ਲਿਪੜੂਗਾ ਜੀ ਨਾ ਕਬੂਤਰ ਮਖਣੀ ਬਾਹਰ ਕੱਢੂਗਾ ਜੀ ਨਹੀਂ ਕਈ ਵਾਰ ਜਦ ਆਪਾਂ ਹੱਥ ਨਾਲ ਦੰਦੇ ਸੀ ਇਹ ਜੀ ਮਖਣੀ ਬਾਹਰ ਕੱਢ ਦਿੰਦੇ ਨੇ ਕਬੂਤਰ ਹੀ ਕਿਉਂਕਿ ਤੁਹਾਨੂੰ ਪਤਾ ਹੀ ਹੈ ਚੰਗੀਆਂ ਚੀਜ਼ਾਂ ਦਾ ਜਵਾਕਾਂ ਦੇ ਵੀ ਲੜਦੀਆਂ ਨੇ ਜੀ ਤਾਂ ਫਿਰ ਕਬੂਤਰ ਨੇ ਮੰਨੇ ਜਾਲ ਵੀ ਦਵਾਈ ਮਾਹਣੀ ਡਾਹੇਗਾ ਨਾ ਇਹਨੂੰ ਐ ਕਰਕੇ ਸਾਫ ਕਰਕੇ ਰਿੰਜ ਨੂੰ ਫੇਰ ਦੇਣੀ ਤਾਂ ਕਬੂਤਰ ਤੇ ਕਿਸੇ ਵੀ ਮੂਹ ਨੂੰ ਨਾ ਲੱਗੇ ਠੀਕ ਹੈ ਤੇ ਆਪਾਂ ਹੁਣ ਵੀਰੇ ਦੇਣ ਲੱਗ ਜਾਈਏ ਮਾਹਣੀ ਆਈ ਜੀ ਆਪਣਾ ਲਾਲ ਚੀਨਾ ਬੱਚਾ ਮਾ ਦੇ ਦੇ ਮੰਨੇ ਆ ਦੇਖਿਓ ਵੀਰੇ ਮੰਨ ਧਿਆਨ ਨਾਲ ਦੇਈ ਬੁੱਤ ਠੀਕ ਹੈ ਪੇਚ ਤਾਂ ਕਰ ਲਾ ਸਰਿੰਜ ਦੇ ਵਿੱਚ ਤਾਂ ਕਰ ਸਰਿੰਜ ਹਾਂ ਛੱਡ ਦੇ ਹੁਣ ਚਾਹ ਆ ਦਿੱਤੀ ਗਈ ਜੀ ਮੱਖਣੀ ਇਹਦਾ ਮੂੰਹ ਦੇਖ ਲੋ ਵੀਰੇ ਜਮਾ ਨਹੀਂ ਲੱਬੜਿਆ ਕੂਤੋ ਬਾਈ ਜੇ ਆਪਣਾ ਤਰੀਕਾ ਵੀਰੇ ਵਧੀਆ ਲੱਗਿਆ ਤਾਂ ਕਮੈਂਟਾਂ ਦੇ ਵਿੱਚ ਦੱਸਿਓ ਜਰੂਰ ਠੀਕ ਹੈ ਜੀ ਤੇ ਮੱਖਣੀ ਦੇਣ ਦੇ ਕੀ ਕੀ ਫਾਇਦੇ ਨੇ ਜੀ ਇਹ ਵੀ ਤੁਹਾਨੂੰ ਦੱਸਦੇ ਆ ਜੀ ਆਪਾਂ ਨਾਲ ਨਾਲ ਇੱਕ ਤਾਂ ਵੀਰੇ ਜਿਵੇਂ ਆਪਾਂ ਨੇ ਪਹਿਲੇ ਦਿਨ ਤੋਂ ਵੀਡੀਓ ਦੇ ਵਿੱਚ ਦੱਸਿਆ ਹੋਇਆ ਜੀ ਵੀ ਪੱਟਣ ਤੋਂ ਬਾਹਰ ਕੂਤਰਾਂ ਨੂੰ ਜਿੱਥੰਦੇ ਆਈ ਜੜੀਆਂ ਚੀਜ਼ਾਂ ਦੇਣੀਆਂ ਬਹੁਤ ਜ਼ਰੂਰੀ ਨੇ ਜੀ ਆਪਾਂ ਉਹਦੇ ਵਿੱਚ ਕੁਝ ਵੀ ਦੇ ਸਕਦੇ ਹਾਂ ਦੁੱਧ ਵੀ ਦੇ ਸਕਦੇ ਹਾਂ ਨਰਸੀ ਵੀ ਦੇ ਸਕਦੇ ਹਾਂ ਤੇਲ ਵੀ ਦੇ ਸਕਦੇ ਹਾਂ ਜੀ ਠੀਕ ਹੈ ਜੀ ਤੇ ਮਖਣੀ ਦੇ ਵਿੱਚ ਇੱਕ ਤਾਂ ਵੀ ਇਥੰਦੇ ਆਈ ਬਹੁਤ ਜ਼ਿਆਦਾ ਹੁੰਦੀ ਹੈ ਜੀ ਦੂਜੇ ਨੰਬਰ ਤੇ ਮਖਣੀ ਦੇਣ ਨਾਲ ਨਾ ਜੀ ਕੂਤਰਾਂ ਦੀ ੜਾਨ ਬਹੁਤ ਜ਼ਿਆਦਾ ਵੱਧਦੀ ਹੈ ਜੀ ਇਹ ਚੀਜ਼ਾਂ ਦਾ ਵੀ ਆਪਾਂ ਨੂੰ ਫਰਕ ਪਤਾ ਲੱਗਣਾ ਵੀ ਗਰਮੀ ਦੇ ਵਿੱਚ ਜਿਹੜੇ ਕੂਤਰਾਂ ਦੀ ਮਖਣੀ ਖਾਦੀ ਹੋਊਗੀ ਜੀ ਉਹ ਲੈਦੇ ਹੀ ਉੱਡਣਗੇ ਵੀਰੇ ਗਰਮੀ ਨੂੰ ਤਾਂ ਖੱਲੇ ਦਿਨਾਂ ਦੇ ਵਿੱਚ ਰਚ ਰੋੜ ਨਹੀਂ ਉੱਡਦਾ ਸਭ ਨੇ ਵੀ ਜਿਹੜੀ ਗਰਮੀ ਨੂੰ ਲੈਦੇ ਹੀ ਉੱਡਣਗੇ ਜੀ ਇਹ ਆਪਣੇ ਉਹ ਬੱਚੇ ਨੇ ਵੀਰੇ ਵੀ ਜਿਹੜੇ ਆਪਾਂ ਨੇ ਚਾਰ-ਚਾਰ ਕੰਨੀਆਂ ਪੱਟੀਆਂ ਨੇ ਨਵੰਬਰ ਮਹੀਨੇ ਦੇ ਬੱਚੇ ਨੇ ਜੀ ਆ ਕਬੂਤਰ ਆਪਣੇ ਬੱਜਿਆ ਬੜੇ ਠੀਕ ਹੈ ਜੀ ਤੁਹਾਨੂੰ ਇਹ ਉੱਡਦੇ ਦਿਖਾਵਾਂਗੇ ਵੀਰੇ ਕਈ ਵੀਰਾਂ ਨੂੰ ਆਏ ਆ ਵੀ ਕੋਰੇ ਕਬੂਤਰ ਪੱਟੇ ਹੋਏ ਉੱਡਦੇ ਨਹੀਂ ਨਾ ਉਹਨਾਂ ਨੂੰ ਦਿਖਾਵਾਂਗੇ ਜੀ ਵੀ ਕਿੰਨਾ ਕੋੜਦੇ ਹੁੰਦੇ ਨੇ ਕੋਰੇ ਕਬੂਤਰ ਤੇ ਆ ਆਪਨੇ ਦੇਖੋ ਵੀਰੇ ਹੁਣ ਮਖਣੀ ਦੇਣ ਦਾ तरीका ਕਿਵੇਂ ਲੱਗਿਆ ਤੁਹਾਨੂੰ ਆ ਲੋ ਸਿੱਧੀ ਅੰਦਰ ਜਾਂਦੀ ਐ ਮਖਣੀ ਕੂਤਰ ਦੇ ਜੀ ਤੇ ਇੱਕ ਜ਼ਰੂਰੀ ਗੱਲ ਹੋਰ ਵੀਰੇ ਮਖਣੀ ਦੇ ਕੇ ਜੀ ਕੂਤਰਾਂ ਨੂੰ 2-3 ਘੰਟੇ ਧੁੱਪਾਂ ਦੇ ਵਿੱਚ ਜਨੂਰ ਰੱਖਣਾ ਜੀ ਠੀਕ ਹੈ ਜੀ 2-3 ਘੰਟੇ ਜੀ ਕੂਤਰਾਂ ਨੂੰ ਧੁੱਪਾਂ ਦੇ ਵਿੱਚ ਜ਼ਰੂਰ ਰੱਖਣਾ ਜੀ ਕਬੂਤਰਾਂ ਕੋ ਵੀਰੇ ਆਪਣੇ ਕਬੂਤਰਾਂ ਦੇ ਆ ਨਾਲ ਨਾਲ ਵੀਡੀਓ ਦੇ ਵਿੱਚ ਕਬੂਤਰ ਵੀ ਦਿਖਾਈ ਜਣੇ ਆ ਜੀ ਤੁਹਾਨੂੰ ਦੇਖੋ ਪੁੱਤ ਨੂੰ ਨੇ ਕੱਪੜਾ ਰੱਖ ਲਈ ਨਾ ਨਾਲ ਮੜਾ ਜਾ ਪੱਥਰਾਂ ਸਾਫ ਕਰੀ ਨੂੰ ਵੀ ਹੱਥ ਫੜੀ ਜਣੇ ਨੂੰ ਮੂੰਹ ਫੜੀ ਜਣੇ ਆ ਇਹਦਾ ਹਲੋ ਕੇ ਤੋਂ ਵੀ ਕਬੂਤਰ ਨਹੀਂ ਦਿਬੜਿਆ ਹੈਗਾ ਜੀ ਜੇ ਆਪਾਂ ਹੱਥ ਨਾਲ ਦੇ ਦਿੰਦੇ ਮਖਣੀ ਨੂੰ ਇਹੀ ਕਬੂਤਰਾਂ ਦੀ ਤੁਸੀਂ ਮੂੰਹ ਦੇਖ ਲੈਂਦੇ ਕਿਵੇਂ ਲਿਬੜ ਜਾਣੇ ਸੀਗੇ ਜੀ ਜਮਾ ਦੇਖਣ ਨੂੰ ਜੀ ਨਹੀਂ ਸੀ ਕਰਨਾ ਇਹਨਾਂ ਨੂੰ ਲੋਰੀ ਕਰੋ ਸ਼ੌਂਕ ਤੇ ਇਹ ਆਪਾਂ ਇਹ ਕੂਤਰ ਦਿਖਾਏ ਨਹੀਂ ਸੀਗੇ ਵੀਡੀਓ ਦੇ ਵਿੱਚ ਅੱਜ ਦਿਖਾਏ ਨੇ ਜੀ ਦੱਸੋ ਜੀ ਕਿਵੇਂ ਲੱਗੇ ਮਖਣੀ ਦਾ ਵੀ ਇਹ ਨੁਕਸਾਨ ਕੋਈ ਨਹੀਂ ਹੈਗਾ ਜੀ ਠੀਕ ਹੈ ਜੀ ਇੱਕ ਜਣੀ ਇਹ ਗਲਤੀ ਨਾ ਕਰਿਓ ਵੀ ਤੁਸੀਂ ਲਾਲਚ ਦੇ ਵਿੱਚ ਵੀ ਹਾਂ ਉੜਦੇ ਵੱਧ ਨੇ ਮਖਣੀ ਨਾ ਵੀ ਲਾਲਚ ਦੇ ਵਿੱਚ ਆ ਕੇ ਤੁਸੀਂ ਵੱਧ ਦੇ ਦੋ ਮਖਣੀ ਕੂਤਰਾਂ ਨੂੰ ਜੀ ਇਹ ਗਲਤੀ ਨਾ ਕਰਿਓ ਜੀ ਇਹ ਦੇਣੀ ਸਿਰਫ 2-3 ਦਿਨਿਆਂ ਤਿੰਨ ਦਿਨ ਦੇ ਸਕਦੇ ਹੋ ਜੀ ਤੁਸੀਂ ਬਸ ਜਾਂ ਤੁਸੀਂ ਇਹ ਮਾੜੀ ਮੁੱਟੀ ਜਿਹੜਾ ਕਬੂਤਰ ਕੱਢ ਲੇ ਉਹ ਤੋਂ ਦੇ ਸਕਦੇ ਆ ਜੀ ਵੀ ਜਿਹੜੀ ਹੁਣ ਤੱਕ ਤਿੰਨ ਚਾਰ ਦਿਨ ਇਹ ਦੇਣੀ ਆ ਜੀ ਠੀਕ ਆ ਜੀ ਜੇ ਵੀ ਇਹ ਮੱਖਣੀ ਵੱਧ ਦਿੱਤੀ ਹੋਊਗੀ ਜੀ ਕਬੂਤਰ ਥੋੜੇ ਵਧੀਆ ਹੋਏ ਡਾਵੇ ਹੋਏ ਤਾਂ ਕਬੂਤਰ ਥੋੜੇ ਘਰੋਂ ਭੱਜਣਗੇ ਜੀ ਬਾਜ਼ੀਆਂ ਤੋਂ ਵੀ ਭੱਜਣਗੇ ਠੀਕ ਆ ਜੀ ਇਹਦਾ ਇਹ ਨੁਕਸਾਨ ਆ ਵੀਰੇ ਫਾਇਦੀ ਤਾਂ ਹਰੇਕੀ ਦਸੀ ਜਾਂਦਾ ਆਪਾਂ ਨੁਕਸਾਨ ਵੀ ਤੁਹਾਨੂੰ ਦੱਸਤਾ ਨਾਲੇ ਵੀ ਇਹਦਾ ਨੁਕਸਾਨ ਇਹ ਆ ਜੀ ਕਿ ਕਬੂਤਰ ਥੋੜੇ ਬਾਜ਼ੀਆਂ ਤੋਂ ਭੱਜਣਗੇ ਨਹੀਂ ਥੋੜੇ ਕਬੂਤਰ ਘਰੋਂ ਭੱਜਣਗੇ ਤਰੇ ਕੀ ਚੀਜ਼ ਜੀ ਕਿ ਲਿਮਟ ਹੁੰਦੀ ਹੈ ਜੀ ਬਾਦਾਮ ਵੀ ਤੁਹਾਨੂੰ ਪਤਾ ਵੀ ਜੇ ਆਪਾਂ ਵੱਧ ਬਾਦਾਮ ਪਾਵਾਂਗੇ ਤਾਂ ਕਬੂਤਰ ਬਿਮਾਰ ਹੋ ਜਾਣਗੇ ਜਾਂ ਕਬੂਤਰਾਂ ਦੇ ਅੰਦਰ ਗਰਮੀ ਪੈ ਜਾਂਦੀ ਹੈ ਜੀ ਓਮੀ ਮਖਣੀ ਦਾ ਜੀ ਵੀ ਜੇ ਆਪਾਂ ਵੱਧ ਦਵਾਂਗੇ ਮਖਣੀ ਤਾਂ ਕਬੂਤਰ ਤਕੜੇ ਵੱਧ ਹੋ ਜਾਣਗੇ ਮੋਟੇ ਹੋ ਜਾਣਗੇ ਕਬੂਤਰ ਬਾਜ਼ੀਆਂ ਤੋਂ ਭੱਜਣ ਲੱਗ ਜਾਣਗੇ ਜੀ ਜਾਂ ਆਪਣੇ ਕਬੂਤਰ ਘਰੋਂ ਹੀ ਭੱਜ ਜਾਣਗੇ ਠੀਕ ਹੈ ਜੀ ਤੇ ਇਸੇ ਕਰਕੇ ਵੀ ਆਪਾਂ ਨੇ ਕਰਦਿਆਂ ਤੋਂ ਅੱਜ ਵੀਰੇ ਆਪਣੀ ਮੰਮੀ ਤੋਂ ਲੱਸੀ ਕਿਆਤੀ ਬਣਾਉਣ ਨੂੰ ਤੇ ਲੱਸੀ ਦੇ ਵਿੱਚ ਉਹ ਕੋ ਸਪੈਸ਼ਲ ਮੱਖਣ ਹੀ ਨਾ ਖਤਰੇ ਕਢਾਇਆ ਜੀ ਕੀ ਕਬੂਤਰਾਂ ਨੂੰ ਮੱਖਣ ਦੇਣਾ ਜਿਹੜਾ ਜਿਹੜੇ ਜੀਰਾਂ ਨੂੰ ਸ਼ੌਂਕ ਆ ਵੀਰੇ ਉਹ ਤਾਂ ਆਹੀ ਕੁਛ ਕਰਦੇ ਨੇ ਸ਼ੌਂਕ ਖਾਤਰ ਕੀ ਕੁਛ ਨਹੀਂ ਕਰਦਾ ਵੀਰੇ ਬੰਦਾ ਮੈਨੂੰ ਮੂਨ ਆ ਲੈ ਬੜੇ ਕਿਥੇ ਕਬੂਤਰ ਦੇ ਇੰਨਾ ਕ ਨਹੀਂ ਕਰ ਰਿਹਾ ਉਹ ਦੇਖੀ ਯਾਰ ਕਾਲਾ ਫਾਟੇ ਇਹਨਾਂ ਨੂੰ ਜਾਣਾ ਪੁੱਤ ਕਿਤੇ ਦਾ ਬਾਹਰ ਨਿਕਲੇ ਲਾ ਹਾਰੀ ਜੰ ਮਖਣੀ ਬਾਹਰ ਕੱਢ ਪੀ ਇਹਨੂੰ ਉਹ ਖੁਰ ਵੀ ਯਾਰ ਹਾਂ ਆਈ ਵੀ ਹੋ ਉਹ ਪਾਏ ਪਈ ਹਾਂ ਹਾਂ ਇੱਕ ਤਾਂ ਵੀਰੇ ਹੋਰ ਗੱਲ ਜਰੂਰ ਯਾਦ ਰੱਖਿਓ ਕਿ ਯਾਰ ਤੁਸੀਂ ਮਖਣੀ ਦੇਣੀ ਹੈ ਜੀ ਉਦੋਂ ਘੰਟਾ ਪਹਿਲਾਂ ਤੁਸੀਂ ਮਖਣੀ ਨੂੰ ਫ੍ਰਿਜ ਦੇ ਵਿੱਚ ਜਰੂਰ ਲਾ ਲੈਣਾ ਜੀ ਫ੍ਰਿਜ ਦੇ ਵਿੱਚ ਲੱਗੀ ਹੋਊਗੀ ਨਾ ਜੀ ਫਿਰ ਜੰਮ ਜੇ ਜਾਊਗੀ ਦੇਣੀ ਸੌਖੀ ਰਹੂਗੀ ਗਿੱਲੀ ਗਿੱਲੀ ਮਖਣੀ ਦੇਣੀ ਹੁੰਦੀ ਹੈਗੀ ਜੀ। ਉਹ ਗਿੱਲੀ ਹੁਣ ਪਿਗਲ ਚੱਲੀ ਮਾੜੀ ਜੀ ਇਹ। ਮਨੇ ਸਿਰਾਂ ਦੇ ਸਾਫ ਕਰਕੇ ਰੱਖਿਆ ਉਤਰਾ ਨੂੰ ਠੀਕ ਹੈ। ਟੱਬੜ ਨਾ ਜਾਣ ਉਤਰਾ ਜਮ। ਇਹ ਰਾਣੀਆਂ ਦਾ ਨੂੰ ਪਤਾ ਹੀ ਆਪਾਂ ਨੇ ਕਿਵੇਂ ਸੰਭਾਲ ਸੰਭਾਲ ਰੱਖੀਆਂ। ਵਿੱਚ ਕਰੀ ਸਿਰਾਂ ਦੇ ਪਹਿਲਾਂ ਪੂਰੀ ਆ ਹੁਣ ਦੇ। ਬਾਹਰ। ਇਹ ਕੂਤਰ ਬਿਮਾਰ ਹੋ ਗਿਆ ਠੀਕ ਹੈ ਜੀ ਆਪਣਾ ਹੁਣ ਸਾਰਾ ਹੋਣ ਲੱਗਿਆ ਜੀ ਇਹ ਠੀਕ ਹੈ ਜੀ ਇਹ ਬਹੁਤ ਵਧੀਆ ਕੂਤਰਾਂ ਦਾ ਜੀ ਇਹ ਜਿੰਦੇਮਨ ਐ ਕਿ ਦੀ ਆਪਣੀਆਂ ਵੀਰੇ ਜਿਹੜੀਆਂ ਪਹਿਲਾਂ ਵੀਡੀਓ ਪਾਈ ਤੁਸੀਂ ਸਭ ਨੂੰ ਬਹੁਤ ਪਿਆਰ ਦਿੱਤਾ ਵੀਰੇ ਇਸੇ ਤਰ੍ਹਾਂ ਵੀਰੇ ਅੱਗੇ ਪਿਆਰ ਦਿੰਦੇ ਰਹੋ ਆਪਾਂ ਤੁਹਾਡੇ ਖਾਤਰ ਵੀਰੇ ਨਵੀਆਂ-ਨਵੀਆਂ ਵੀਡੀਓ ਵੀਰੇ ਲੈ ਕੇ ਆਉਂਦੇ ਰਹਾਂਗੇ ਜਾਣਕਾਰੀ ਜੀ ਠੀਕ ਹੈ ਜੀ ਆ ਵੀਰੇ ਕਿੰਨੇ ਕੂਤਰਾ ਹੁੰਦੇ ਦੇਖ ਲਓ ਮਖਣੀ ਦਿੱਤੀ ਆ ਜੀ ਆ ਬੈਠੇ ਆ ਤੁਹਾਡੇ ਸਾਹਮਣੇ ਜੀ ਇੱਕ ਦਾ ਵੀ ਮੂਹ ਲੱਬੜਿਆ ਤਾਂ ਦੱਸੋ ਜੀ ਸਾਰੇ ਤੁਹਾਡੇ ਸਾਹਮਣੇ ਬੈਠੇ ਨੇ ਤਿਆਰ-ਵਾਰ ਤਿਆਰ ਕਰਮੀ ਲਈ ਮੱਖਣੀ ਦੇਣ ਦਾ ਵੀ ਇਹ ਬੈਸਟ ਤਰੀਕਾ ਜੀ ਇਹ ਸਭ ਤੋਂ ਵਧੀਆ ਤਰੀਕਾ ਜਿਹੜਾ ਆਪਾਂ ਤੁਹਾਨੂੰ ਦੱਸਿਆ ਅੱਜ ਆਪਾਂ ਨੇ ਵੀ ਵੀਰੇ ਆਪਾਂ ਕੋਈ ਉਹ ਨਹੀਂ ਕਰਦੇ ਹੈਗੇ ਆਪਾਂ ਨੇ ਵੀ YouTube ਉਹਦੇ ਜੇ Instagram ਤੇ ਇੱਕ ਵੀਡੀਓ ਦੇਖੀ ਸੀਗੀ ਉਹਦੇ ਵਿੱਚ ਇੱਕ ਵੀਰ ਨੇ ਵੀਰੇ ਇਹ ਤਰੀਕਾ ਵਰਤਿਆ ਸੀ ਆਪਾਂ ਨੂੰ ਵੀਰੇ ਵਧੀਆ ਲੱਗਿਆ ਤਾਂ ਕਰਕੇ ਆਪਾਂ ਵੀਰੇ ਇਹੀ ਤਰੀਕਾ ਤੁਹਾਡੇ ਨਾਲ ਸ਼ੇਅਰ ਕੀਤਾ ਜੀ ਮੇਰਾ ਕ੍ਰੈਡਿਟ ਵੀਰੇ ਉਹ ਵੀਰ ਨੂੰ ਜਾਂਦਾ ਜੀ ਫ੍ਰੀਲ ਵਾਲੇ ਨੂੰ ਠੀਕ ਹੈ ਜੀ ਤੇ ਜੇ ਆਪਣੀ ਵੀਰੇ ਵੀਡੀਓ ਵਧੀਆ ਲੱਗੀ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਗੱਲ ਤਾਂ ਜਰੂਰ ਦੱਸਿਓ ਜੀ ਕਮੈਂਟਾਂ ਦੇ ਵਿੱਚ ਵੀ ਕਿਵੇਂ ਲੱਗੀ ਤੇ ਹੋਰ ਵੀਰੇ ਕਿਹੜੀ ਨਵੀਂ ਵੀਡੀਓ ਲੈ ਕੇ ਆਈਏ ਆਪਾਂ ਵੀ ਜਾਂ ਜਿਹੜੀ ਚੀਜ਼ ਬਾਰੇ ਤੁਹਾਨੂੰ ਦਿੱਕਤ ਆ ਰਹੀ ਆ ਉਹ ਦੱਸਿਓ ਵੀਰੇ ਆਪਾਂ ਉਹ ਵੀ ਵੀਡੀਓ ਵੀਰੇ ਬਣਾਵਾਂਗੇ ਜਰੂਰ ਦੱਸਾਂਗੇ ਤੁਹਾਨੂੰ ਠੀਕ ਹੈ ਜੀ ਤੇ ਦੋ ਬਾਅਦ ਵੀਰੇ ਹੁਣ ਜਿਵੇਂ ਆਪਾਂ ਹੁਣ ਦੋ ਤਿੰਨ ਦਿਨ ਲਗਾਤਾਰ ਚੱਲਦਿਆਂ ਨੂੰ ਹੋ ਗਏ ਵੀਰੇ ਨੇ ਜੰਧੇ ਆਈ ਵਾਲੀਆਂ ਚੀਜ਼ਾਂ ਜਿੰਨੇ ਜਿੰਨੇ ਕਬੀਰੇ ਸਾਰਾ ਆਗੇ ਕੂਤਰ ਵੀ ਉਹ ਹਿਸਾਬ ਨਾਲ ਦੇਖ ਕੇ ਛਤਰੀਆਂ ਤੇ ਵੀ ਬਿਠਾਉਣ ਲੱਗ ਜਿਓ ਵੀਰੇ ਪ੍ਰੋਸੈਸ ਜਿਵੇਂ ਜਿਵੇਂ ਹੁੰਦਾ ਤੁਹਾਨੂੰ ਪਤਾ ਹੀ ਆ ਸਭ ਨੂੰ ਬਾਜ਼ੀਆਂ ਦਾ ਛਤਰੀਆਂ ਤੇ ਲਾਉਣੇ ਵੀਰੇ ਬਹੁਤ ਜ਼ਰੂਰੀ ਨੇ ਕਬੂਤਰ ਕੱਢਣ ਤੋਂ ਪਹਿਲਾਂ ਜੇ ਛਤਰੀਆਂ ਤੇ ਬੈਠੇ ਹੋਣਗੇ ਕਬੂਤਰ ਤਾਂ ਵੀਰੇ ਸੈਡਾਂ ਤੇ ਨਹੀਂ ਬੈਠਣਗੇ ਕੋਠੀਆਂ ਕਾਠੀਆਂ ਤੇ ਸਿੱਧੇ ਘਰੇ ਆਉਣਗੇ ਜੀ ਤੁੱਪਾਂ ਵੀਰੇ ਜ਼ਰੂਰ ਲਵਾਇਓ ਮਖਣੀ ਦੇ ਕੇ ਆਪਣੇ ਹੁਣ ਕੂਤਰ 2-3 ਘੰਟੇ ਤੁੱਪਾਂ ਜੇ ਬਹਿਣਗੇ ਜੀ ਠੀਕ ਆ ਜੀ ਤੇ ਇੱਕ ਵੀਰੇ ਆਪਾਂ ਨੇ ਹੋਰ ਬਹੁਤ ਜ਼ਰੂਰੀ ਗੱਲ ਕਰਨੀ ਹੈ ਉਹ ਦੀ ਚਲੋ ਆਪਾਂ ਵੀਡੀਓ ਲੈਦੀ ਪਾਵਾਂਗੇ ਪਰ ਇਹਦੇ ਵਿੱਚ ਮੜਾ ਜ਼ਿਕਰ ਕਰ ਦਿੰਨੇ ਆ ਜਿਵੇਂ ਵੀਰੇ ਪੱਟੇ ਹੋਏ ਕਬੂਤਰ ਨਾਲ ਕਈ ਵਾਰ ਸੁੱਕਣ ਲੱਗ ਜਾਂਦੇ ਨੇ ਥੱਲੇ ਜੀ ਬਿਮਾਰ ਹੋਣ ਲੱਗ ਜਾਂਦੇ ਨੇ ਆਪਾਂ ਉਹਦੇ ਬਾਰੇ ਵੀਰੇ ਵੀਡੀਓ ਪਾਉਣੀ ਹੈ ਜੀ ਇੱਕ ਹੋਰ ਤੇ ਜਿਹੜੇ-ਜਿਹੜੇ ਵੀਰ ਨੂੰ ਵੀਰੇ ਲੱਗਦਾ ਵੀ ਇਹ ਪ੍ਰੋਬਲਮ ਆ ਰਹੀ ਆ ਉਹ ਕਮੈਂਟ ਜ਼ਰੂਰ ਕਰਿਓ ਵੀਰੇ ਜਿਹਨੂੰ-ਜਿਹਨੂੰ ਲਾਜ ਪਤਾ ਉਹ ਵੀ ਦੱਸਿਓ ਜ਼ਰੂਰ ਵੀ ਪੱਟੇ ਹੋਏ ਕਬੂਤਰ ਸੁੱਕਣ ਕਿਉਂ ਲੱਗ ਜਾਂਦੇ ਨੇ ਜੀ ਆਪਣੇ ਤਾਂ ਚਲੋ ਹਜੇ ਖੈਰ ਵਧੀਆ ਨੇ ਤੰਦਰੁਸਤ ਨੇ ਪੂਰੇ ਕਈ ਵਾਰ ਨਾਲ ਜੀ ਗੁੱਲ ਕੱਢ ਕੇ ਉਹ ਜਰੂਰ ਦੱਸਿਓ ਠੀਕ ਆ ਜੀ ਚਲੋ ਠੀਕ ਆ ਵੀਰੇ ਧੰਨਵਾਦ ਜੀ ਸਾਰਿਆਂ ਦਾ ਇੰਨਾ ਪਿਆਰ ਦੇਣ ਲਈ